ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚਣਾ ਹੋ ਬਈ ਜੇ ਸੋਚੀ ਲੱਖ ਵਾਰ ਚੁਪੈ ਚੁਪਣਾ ਹੋ ਬਈ ਜੇ ਲਾਇ ਰਹਿਣ ਅਵਤਾਰ ਭੁਖਿਆ ਭੁਖਣਾ ਉਤਰੀ ਜੇ ਬਨਨਾਪਰੀਆਂ ਭਾਰ ਸਹ ਸਿਆਣਪਾ ਲੱਖ ਹੋ ਖੈ ਤਾਂ ਇੱਕ ਨ ਚੱਲੇ ਨਾਲ ਕਿ ਸਚਿਆਰਾ ਹੋਈਐ ਕਿਵ ਕੋੜੈ ਤਪੇ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਇ ਹੁਕਮੀ ਹੋਵਨ ਜੀਵ ਮਿਲੇ ਵੜਿ ਆਈ ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹਮੇ ਕਹਿ ਨ ਕੋਈ ਗਾਵੇ ਕੋ ਤਾਨੁ ਹੋਵੇ ਕਿ ਸੈਤਾਨੁ ਗਾਵੇ ਕੋ ਦਾਤੁ ਜਾਣੇ ਨਿਸ਼ਾਨ ਗਾਵੇ ਕੋ ਗੁਣ ਪੜਿਆਇਆ ਚਾਰੋ ਗਾਵੇ ਕੋ ਵਿਦਿਆ ਵਿਖੋਂ ਵਿਚਾਰ ਗਾਵੇ ਕੋ ਸਾਚ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਾਪੈ ਸੇ ਗੁਰੂ ਗਾਵੇ ਕੋ ਵਿਖੇ ਹਦਰ ਹਦੁਰ ਕਥਨਾ ਕਥਿ ਨ ਆਵੇ ਟੂਟ ਕਤ ਗਤ ਕਥੀ ਕੋਟੀ ਕੋਟ ਘੋਟ ਦਿੰਦਾ ਦੇ ਲੈਂਦੇ ਧਕ ਪਾਹੀ ਜੁਗਾ ਜੁਗੰਤਰ ਖਾਈ ਖਾ ਹੈ ਹੁਕਮੀ ਹੁਕਮ ਚਲਾਇ ਰਾ ਨਾਨਕ ਵਿਗਸੈ ਵਿਪਰਵਾਹ ਸਾਚਾ ਸਾਹਿਬ ਸਚ ਨਾਏ ਪਾਖਿਆ ਪਾਉ ਆਪਾਰ ਆਖੇ ਮੰਗੇ ਦਿਹੀ ਦਿਹੀ ਦਾਨ ਕਰੀਂਦਾ ਤਾਰ ਫੇਰ ਕਿਆ ਗੈ ਰੱਖੀਐ ਜਿਤ ਦਿਸੈ ਦਰਬਾਰ ਮੋਹ ਕੇ ਬੁਲਣ ਬੁਲੀਏ ਜਿਸੁ ਹਣ ਪ੍ਰੇਮ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪਣਾ ਨਦਰੀ ਮੋਖ ਦਵਾਰ ਨਾਨਕਿ ਵੈ ਜਾਣੀਐ ਸਭ ਪਿਸ ਸਚਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਰਿਰੰਜਨ ਸੋਇ ਜਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵੀਐ ਗੁਣੀ ਨਿਹਦਾਨ ਗਾਵੀਐ ਸੁਣੀਐ ਮਨ ਰੱਖੀਐ ਪਾਉ ਦੁਖ ਪਰਹਰ ਸੁਖ ਕਰ ਲੈ ਜਾਇ ਗੁਰਮਖ ਨਾਦ ਗੁਰਖ ਵੇਦੰ ਗੁਰਮਖ ਰਹਾ ਸਮਾਈ ਗੁਰੇਸ਼ਰ ਗੁਰ ਗੋਖ ਵਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਅੱਖ ਨਾਹੀ ਕਹਿਣਾ ਕਥਣਾ ਜਾਈ ਗੁਰਾਇਕ ਦੇਹ ਬਜਾਈ ਸਬਨਾ ਜੀਆਂ ਕਾਇਕ ਦਾਤਾ ਸੋਮਨਸ ਨਾ ਜਾਇ ਜੀਤਨਾਵਾਂ ਜੇਤ ਸੁਭਾਵਾਂ ਬਿਣ ਭਾਣਾ ਕੇ ਨਾਏ ਕਰੀ ਜੇਤੀ ਸ੍ਰਿੜਪਾਇ ਵਿਖਾਂ ਬਿਣ ਕਰਮਾਂ ਕੇ ਮਿਲ ਲਈ ਮਾਤ ਵਿਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸੇਖ ਸੁਣੀ ਗੁਰ ਆਇ ਕਦੇਹ বজਾਈ ਸਪਨਾ ਜੀਆਂ ਕਾਇਕ ਦਾਤਾ ਸੋ ਮਹਿ ਵਿਸਨਾਂ ਜਾਈ ਜੇਜੁ ਵਿਚਾਰੇ ਆਰਜ ਹੋਰ ਸੁਣੀ ਹੋਈ ਨਵਾ ਘੰਣਾ ਵਿੱਚ ਜਾਣੀ ਨਾਲ ਚਰਨ ਸਭ ਕੋਏ ਚੰਗਾ ਨਾਮ ਰਖਾਈ ਗੈ ਜਸ ਕੀਰਤਿ ਜਗਲੇ ਜੇ ਤਿਸ ਨਦਰ ਨਾਇ ਆਵਈ ਕਮ ਆਤਮਾ ਕੁਛ ਹੈ ਕੇ ਕੀਤਾ ਅੰਦਰ ਕੀਟਕਾਰ ਦੋਸੀ ਦੋਸਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹਾ ਕੋਈ ਨਾ ਸੁਝਾਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੰਦ ਪੀਰ ਸੁਰਨਾਥ ਸੁਣਿਆ ਧਰਤੋਲ ਆਕਾਸ਼ ਸੁਣਿਆ ਦੀਪ ਲੋਪਾ ਤਾਲੂ ਸੁਣਿਆ ਕੋਈ ਨਾ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾਇੰਦ ਸੁਣਿਆ ਮੁਖ ਸਲਾਹਣ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਤ ਸੰਤੋਖ ਵੇਦ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਾਤ ਸੰਤੋਖ ਗਿਆਨ ਸੁਣਿਆ ਛਟਕਾ ਸ਼ਨਾਣ ਸੁਣਿਆ ਪੜ ਪੜ ਪਾ ਬਹਿ ਮਾਨ ਸੁਣਿਆ ਲੱਗ ਸਹਿਜ ਧਿਆਨ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਰਾ ਗੁਣ ਕੀ ਗਾ ਸੁਣਿਆ ਸੇਖ ਪੀਰ ਪਾਦਸ਼ਾਹ ਸੁਣਿਆ ਆਂਦੇ ਪਾਵੇ ਰਾਹ ਸੁਣਿਆ ਹਾਥ ਵੇ ਸਗਾ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੋਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਾਹੇ ਪਿਛੇ ਪਛਤਾਏ ਕਾਗਦ ਗਲਮਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਈ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਾਤ ਸਿਓ ਪ੍ਰਗਟ ਜਾਏ ਮੰਨੇ ਮਗ ਨਾ ਚਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਕਤ ਦਵਾਰ ਮੰਨੇ ਪਰਵਾਰੇ ਸਾਧਾਰ ਮੰਨ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਾ ਭੇਖ ਐਸਾ ਨਾਮ ਰੰਜਣ ਹੋਇ ਜੇ ਕੋ ਮਨ ਜਾਣ ਮਨ ਕੋਇ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹ ਮਾਨ ਪੰਚੇ ਸੋਹ ਹੈ ਦਰ ਰਾਜਾਨ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਗੈ ਕਰਨੇ ਨਾਹੀ ਸਮਾਰ ਤੌਲ ਤਰਮ ਦਿਆ ਕਾ ਪੂਤ ਸੰਦੋਖ ਥਾਪ ਰਖਿਆ ਜਨ ਸੂਤ ਜੇ ਕੋ ਬੁਝਾ ਹੋਇ ਸਚਿਆਰ ਤਲ ਉਪਰ ਕੇ ਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਇਸ ਤੇ ਭਾਰਤ ਦਾ ਕੋਮਨ ਜੋਰ ਜੀ ਜਾਤ ਰੰਗਾਂ ਕੀ ਨਾਮ ਸਭਨਾ ਲਖਿਆ ਵੜੀ ਕਲਾਮ ਇਹ ਲਿਖਾ ਲਿਖ ਜਾਣੇ ਕੋਏ ਲਿਖਾ ਲਿਖਿਆ ਕੀਤਾ ਹੋਈ ਕੀਤਾ ਦਾਨ ਸੋਲੇ ਰੂਪ ਕੀਤੀ ਦਾਰ ਜਾਣੇ ਕੌਣ ਕੋਤਾ ਕੀਤਾ ਵਸਾਏ ਕੋ ਕਵਾਉ ਇਸ ਤੇ ਹੋਏ ਲੱਖ ਦ੍ਰਿਯਾਉ ਕੁਦਰਤ ਕੌਣ ਕਹਾ ਵਿਚਾਰ ਵਾਰਿਆਂ ਨ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਈ ਪਨੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਾਗ ਸੰਗ ਪਾਉ ਅਸੰਖ ਪੂਜਾ ਸੰਗ ਤਵਦਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਦੇ ਅਸੰਖ ਦਾਤਾ ਅਸੰਖ ਸੁਰਮ ਭਕਸਾਰ ਅਸੰਖ ਮੋਹ ਲਿਵਲਾਏ ਤਾਰ ਤੁਰਦਦ ਕਵਣ ਕਹਾ ਵਿਚਾਰ ਵਾਰਿਆਂ ਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮ ਨਰੰਕਾਰ ਅਸੰਖ ਮੁਰਖੰਦ ਕੋਹੁਰ ਅਸੰਖ ਚੋਰ ਹਰਨਾਮ ਕੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜਤਿਆ ਕਮਾਹ ਅਸੰਖ ਪਾਪੀ ਪਾਪ ਕਰ ਜਾਹੀ ਅਸੰਖ ਕੋੜਿਆ ਕੋੜੇ ਫਿਰਾਹੀ ਅਸੰਖ ਮਲੇਸ਼ ਮਲ ਭਾਖਾ ਹੈ ਅਸੰਖ ਨਿੰਦਕ ਸਰ ਕਰੇ ਭਾਰ ਨਾਨਕ ਨਿਚ ਕਹੇ ਵਿਚਾਰ ਬਾਰਿਆ ਨ ਜਾਵੇ ਇੱਕ ਵਾਰ ਜੋ ਤੂੰ ਦ ਭਾਵੇ ਸਹੀ ਪਲਿਕਾਰ ਤੂੰ ਸਦਾ ਸਲਾਮ ਨਰੰਕਾਰ ਅਸੰਖ ਨਾਮ ਸੰਖ ਥਾਮ ਅਗਾਮਿ ਅਗਮ ਅਸੰਖ ਲੋਅ ਅਸੰਖ ਕਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਖਣ ਬੋਲਣ ਵਾਣ ਅਕਰਾਂ ਸਰ ਸੰਜੋਗ ਵਖਾਣ ਜਿਨੇ ਲਿਖੇ ਤੇ ਸਰਨਾਹੀ ਜੇ ਫਰਮਾਇ ਤਿਉ ਤੇ ਪਾਏ ਜਿਤਾ ਕੀਤਾ ਤਿਤਾ ਨਾਉ ਵਿਣ ਨਾਮੈ ਨਾਹੀ ਕੋ ਥਾਉ ਕੁਦਰਤ ਕਮਲ ਕਹਾ ਵਿਚਾਰ ਵਾਰਿਆਂ ਨ ਜਾਵਾ ਇਕ ਵਾਰ ਜੋ ਤੁਧ ਭਾਵੈ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰ ਸੰਖੇ ਮੌਤ ਮਲੇ ਤੇ ਕਪੜ ਹੋਏ ਦੇ ਸਾਬਨ ਲਈ ਉਹ ਧੋਏ ਭਰੀਏ ਮਤ ਪਾਪਾਂ ਕੈ ਸੰਗ ਉਹ ਤਪੈ ਨਾਮ ਕੇ ਰੰਗ ਉੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਓ ਨਾਤੇ ਵਿਜਾ ਪੇ ਖਾਓ ਨਾਨੁ ਫੁਕਮੀ ਆਓ ਜਾਓ ਤੀਰਤ ਤਾਪ ਦੇ ਆਦਤ ਨਾਨ ਜੇ ਕੋ ਪਾਵੇ ਤਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਾਤੀ ਤਮਨ ਲਾਵ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਤਿ ਆਤ ਬਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਮਣ ਸਵੇਲਾ ਵਕਤ ਕਮਣ ਕਮਣ ਥਿਤ ਕਮਣ ਵਾਰ ਕਮਣ ਸਰੁਤੀ ਮਾਹੋ ਕਮਣ ਜਿਤ ਹੋਆ ਆਕਾਰ ਵੇਲ ਨਾ ਪਾਈਆ ਪੰਡਤੀ ਜੋ ਹੋਵੇ ਲੇ ਕੁਰਾਨ ਵਕਤ ਨਾ ਪਾਇਓ ਕਾਦਿਆਂ ਜੇ ਲਿਖਣ ਲੇਕ ਕੁਰਾਨ ਥਿਤ ਵਰਣ ਜੋਗੀ ਜਾਣ ਰਤ ਮਹੁਨਾ ਕੋਈ ਜਾਗ ਕਰਤਾ ਸ੍ਰੀ ਟੀਕੋ ਸਾਜੇ ਆਪੇ ਜਾਣਾ ਸੋਈ ਕਿਵ ਕਰ ਅੱਖਾਂ ਕਿਸਾ ਲਾਹੀ ਗੁਰਨ ਕੀ ਕਿਵ ਜਾਣ ਨਾਨਕ ਅੱਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣ ਵੱਡਾ ਸਹਿ ਵੱਡੀ ਨਾ ਹੀ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੂ ਜਾਣ ਅਗੈ ਗਿਆਨ ਸੋ ਹੈ ਪਾਤਾਲ ਪਾਤਲ ਲਖ ਅਗਾ ਸੰਗਾਸ ਉੜ ਕੇ ਉੜ ਕੇ ਭਾਰ ਤਕੇ ਵੇਦ ਕਹਿਣ ਕਵਾਤ ਸਹਿ ਸੇ 18 ਕਹਿਣ ਕਤੇ ਬਾਸ ਨੂੰ ਇੱਕ ਧਾਤ ਲਿਖਾ ਹੋਏ ਤਾਂ ਲਿਖੀਐ ਲਿਖੇ ਹੋਏ ਬਿਨਾਂਸ ਨਾਨਕ ਵਡਾ ਕੀ ਆਪੇ ਜਾਣ ਆਪ ਸਾਲਾ ਹੀ ਸਾਲਾ ਹੀ ਜੇਤੀ ਸੁਰਤਨਾ ਪਾਈਆ ਨਦੀਆਂ ਤੇ ਵਾਪ ਵੈ ਸਮੰਧ ਨ ਜਾਣੀ ਹੈ ਸਮੰਧ ਸਾਹ ਸੁਲਤਾਨ ਗ੍ਰਹ ਸਿੱਤੀ ਮਾਲ ਧਨ ਕੀੜੀ ਤੁਲ ਨ ਹੋਣੀ ਜੇ ਤਿਸ ਮਨੋਂ ਨਾ ਵਿਸਰੈ ਅੰਤਨਾ ਸਿੱਧੀ ਘੈਨਾ ਅੰਤ ਅੰਤਨਾ ਕਰਨੇ ਦੇ ਨਾਨਤ ਅੰਤਨਾ ਵੇਖਣ ਸੁਨੰਤ ਅੰਤਨ ਜਾਪੇ ਕਿਆ ਮਨ ਮੰਤ ਅੰਤਨਾ ਜਾਪੇ ਕੀਤਾ ਆਕਾਰ ਅੰਤਨਾ ਜਾਪੇ ਪਾਰਵਾਰ ਅੰਤ ਕਾਰਨ ਕੀਤੇ ਬਿਨ ਲਾਏ ਤਾਂ ਕੇ ਅੰਤ ਨਾ ਪਾਏ ਜਾਏ ਇਹ ਅੰਤਨਾ ਜਾਣੇ ਕੋਏ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਪਰ ਉੱਚਾ ਨਾਉ ਏਵੜੂ ਚਾਹ ਹੋਵੇ ਕੋਏ ਤੇ ਸੋਚੇ ਭੋ ਜਾਣ ਸੋਏ ਜੀਵੜਾ ਪਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾਂ ਤੁਮਾਏ ਕੀਤੇ ਮੰਗਹਿ ਜੋਤ ਪਾਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਾਪਟੇ ਵਿਕਾਰ ਕੀਤੇ ਲੈ ਲੈ ਮੁਕਰਪਾਹਿ ਕੀਤੇ ਮੁਰਖਾਈ ਖਾਹਿ ਕੀਤਿਆਂ ਦੁਖ ਪੂ ਸਦਮਾਰ ਇਹ ਪੈ ਦਾਤਰੀ ਦਾ ਤਾਰ ਬੰਦក្លਾਸੀ ਭਾਣੇ ਹੋਏ ਹੋਰ ਆਖ ਨ ਸਕੈ ਕੋਏ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣੇ ਜਿਤੀਆਂ ਮਹਿਖਾਇ ਆਪੇ ਜਾਣੇ ਆਪੇ ਧੀਏ ਆਖੇ ਸੇ ਫੇਕੇਈ ਕੇ ਜਿਸਨੂੰ ਬਖਸ਼ੀਸ ਸਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਮੁੱਲ ਵਪਾਰੂ ਅਮਲ ਵਪਾਰੀ ਅਮਲ ਢੰਡਾਰ ਅਮਲ ਆਵੇ ਮੁੱਲ ਲੈ ਜਾਹੀ ਅਮਲ ਭਾਏ ਮਲਾ ਸੁਨਾ ਹੈ ਅਮਲ ਧਰਮ ਮੁੱਲ ਦੀਵਾਨ ਅਮਲ ਤੁਲ ਅਮਲ ਪਰਵਾਣ ਅਮਲ ਬਖਸ਼ੀਸ ਅਮਲ ਨਿਸਾਨ ਅਮਲ ਕਰਮ ਮੁੱਲ ਫਰਮਾਨ ਮੁੱਲੋ ਮੁਲਿਆ ਆਖਿਆ ਨਾ ਜਾਏ ਆਖਾ ਕਰੇ ਲਿਵਲਾਈ ਆਖੇ ਵੀਦ ਪਾਠ ਪੁਰਾਨ ਅੱਖ ਹੈ ਪੜੇ ਕਰਿ ਵਖਿਆਨ ਅੱਖ ਹੈ ਬਰਮੀ ਅੱਖ ਹੈ ਇੰਦ ਅੱਖ ਹੈ ਗੋਪੀ ਦਾ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਅੱਖ ਹੈ ਕਿਤੇ ਕਿਤੇ ਬਦੋ ਅੱਖ ਹੈ ਦਾਨ ਮਾਖੇ ਦੀਵ ਅੱਖ ਹੈ ਸੁਰ ਨਾਨ ਮੁੰਜਣ ਸੇਵਾ ਇਤੇ ਆਖੇ ਆਖਣ ਪਾਇ ਕਿਤੇ ਗਹਿ ਗਏ ਉਠੜ ਜਾਏ ਇਤੇ ਕਿਤੇ ਹੋਰ ਕਰੇ ਤਾ ਆਖ ਨਸ ਕਹਿ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਖੀ ਅਸਰ ਗਾਵਾਰੰਗ ਵਾਰ ਸੁਧਾਰ ਕਿਹਾ ਸੋ ਕਰ ਕੇ ਹਾ ਜਿਤ ਬਹਿ ਸਰਬ ਸੰਭਾਲੇ ਵਾਜੀ ਨਾਦ ਨੀਕ ਸੰਖਾ ਕਿਤੇ ਵੰਨ ਹਾਰੇ ਕੇਤੇ ਰਾਗ ਪ੍ਰੀਤ ਸੁ ਕਹਿਨ ਕਿਤੇ ਗਮਨ ਹਾਰੇ ਗਾਵੇ ਤੁਹਨੋਂ ਪੌਣ ਪਾਣੀ ਬੈ ਸੰਤਰੋ ਗਾਵੇ ਰਾਜਾ ਧੰਨ ਦੁਆਰੇ ਗਾਵਹਿ ਚਿਤ ਗੁਮਤ ਲਗਜਾਨੈ ਲੇਖ ਲੇਖ ਧਰਮ ਵਿਚਾਰੇ ਗਾਵਹਿ ਸ਼ਰ ਬਰਮਾ ਦੇ ਸੋਹਣ ਸਦਾ ਸਵਾਰੇ ਗਾਵਹਿ ਹਿੰਦ ਦੇ ਦਸਨ ਬੈਠੇ ਦੇਵਤੀ ਅੰਦਰ ਨਾਲਿ ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਦੀ ਸੰਤੋਖੀ ਗਾਵਹਿ ਮਿਰਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲਿ ਗਾਵਹਿ ਮੋਹਣੀਆਂ ਮਨ ਮੋਹਣ ਸੁਰਗਾ ਮੱਚ ਪਿਆਲੇ ਗਾਵਨ ਰਤਨ ਉਪਾਇ ਤੇਰੇ ਅਸ਼ਟ ਤੀਰਥ ਨਾਲਿ ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਧਾਗ ਸੇਹ ਤਦ ਨੂੰ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤਨ ਸਾਲ ਹੋਰ ਕੀਤੇ ਗਾਵਨ ਸੇ ਮੈਂ ਚਿਤ ਨਾਮਣਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਹਿਬ ਸਚ ਸਚ ਨਾਹੀ ਹੈ ਪੀ ਹੋਸੀ ਜਾਇ ਨਜਸੀ ਮਰਤਿ ਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਨੇ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵੜਿਆਈ ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੰਦਾ ਸੰਦੋਖ ਸ਼ਰਮ ਪਾ ਝੋਲੀ ਧਿਆਨ ਕੀ ਕਰੈ ਵਿਪੂਤਾ ਚਿੰਤਾ ਕਾਲ ਕੋਰੀ ਗਿਆ ਜੁਗ ਡੰਡਾ ਪ੍ਰਤੀਤ ਆਈ ਪੰਥੀ ਸਭ ਜਮਾਤੀ ਮਨ ਜਿਤੇ ਜਗ ਜੀਤ ਅਦੇ ਇਸ ਸੰਦੇਸ਼ ਆਦ ਨੀਲ ਅਨਾਦ ਨਾਦ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਦਿਆ ਪੰਡਾਰਨ ਕਟਕਣ ਵਜਹ ਨਾਦ ਆਪ ਨਾਥ ਨਾਥੀ ਸਭਾਂ ਕੀ ਰਿੱਧ ਸਿਦ ਬ੍ਰਹ ਸਾਧ ਸੰਯੋਗ ਜੋਗ ਦੇਕਾਰ ਚਲਾਵੇ ਲੇਖੇ ਆ ਵਹ ਭਾਗ ਅਦੇ ਇਸ ਸੰਦੇਸ਼ ਆਦ ਨੀਲ ਅਨਾਦ ਨਾਦ ਜੁਗ ਜੁਗ ਇੱਕੋ ਵੇਸ ਇੱਕ ਮਾਈ ਜੁਗਤ ਵਿਆਈ ਤੈਨ ਚਲੇ ਪ੍ਰਵਾਣ ਇੱਕ ਸੰਸਾਰ ਇੱਕ ਬਨਾਰ ਇੱਕ ਲਾਇ ਦੀ ਬਾਣ ਜੇ ਤਿਸ ਭਾਵੈ ਤਵੇਂ ਚਲਾਵੈ ਜਿਵ ਹੋਇ ਫਰਮਾਨ ਉਹ ਵੇਖੈ ਹੁਨ ਨਦਰ ਨ ਆਵੇ ਬਹੁਤਾ ਇਹ ਵੇਡਾਨ ਆਦੇਸ ਤਿਸਾਂ ਆਦੇਸ਼ੋ ਆਦ ਨੀਲ ਨਾਦਨਾਤ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਪੰਡਹਾਰ ਜੋ ਕਿਛ ਪਾਇਐ ਸੋ ਇਕਾਂਵਾਰ ਕਰ ਕਰ ਵੇਖੇ ਸਰਜਨਹਾਰ ਨਾਨਕ ਸੱਚੇ ਕੀ ਸਾਚੀ ਕਾਰ ਅਦੇਤ ਸੰਦੇਸ਼ ਆਦ ਨੀਲਾ ਨਾਦ ਨਾਦ ਜੁਗ ਜੁਗ ਇੱਕੋ ਵੇਸ ਇੱਕ ਦੋ ਜੀਭੋਂ ਲੱਖੋ ਹੈ ਲੱਖ ਵੈ ਲੱਖ ਵੀਸ ਲੱਖ ਲੱਖ ਜਿਹੜਾ ਅੱਖੀਏ ਇੱਕ ਨਾਮ ਜਗਦੀਸ਼ ਇਤਰਾਹ ਪਤ ਪਵੜੀਆਂ ਚੜਿਏ ਹੋਏ ਕਿਸ ਸੁਣ ਗਲਨਾ ਆਕਾਸ ਕੀ ਕੀਟਾਇਰੀਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਠੀਸ ਆਖਣ ਜੋਰ ਚ ਕੇ ਨਹ ਜੋਰ ਜੋਰ ਨਾ ਮੰਗਣ ਜੀਣ ਨਾ ਜੋਰ ਜੋਰ ਨਾ ਜੀਵਨ ਮਰਨ ਨਹ ਜੋਰ ਜੋਰ ਨਾ ਰਾਜ ਮਾਲ ਮਨ ਸੂਰ ਜੋਰ ਨਾ ਸ੍ਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛਟੈ ਸੰਸਾਰ ਜਿਸ ਸੇ ਹੱਥ ਜੋਰ ਕਰ ਵਿਖੈ ਸੋਏ ਨਾਨਕ ਤਮ ਨੀਚ ਨਾ ਕੋਈ ਰਾਤੀ ਰਤੀ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸ਼ਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਕਿਨ ਕੇ ਨਾਮ ਨੇ ਕੇ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੈ ਸੋਣ ਪੰਜ ਪ੍ਰਮਾਨ ਨਦਰੀ ਕਰਮ ਪਵੈ ਨੀਸਾਨ ਕੱਚ ਪਕਾਇ ਉਥੈ ਪਾਈ ਨਾਨ ਗਿਆ ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮਾ ਗਿਆਨ ਖੰਡ ਕਾ ਖੋ ਕਰਮਾ ਚਿੱਤੇ ਪਉਣ ਪਾਣੀ ਵੇ ਸੰਪਰ ਕੀਤੇ ਕਾਨ ਮਹੇਸ ਕਿਤੇ ਬਰਮੇ ਘਾਰਤ ਘੜੀਐ ਰੂਪ ਰੰਗ ਕੀਵੀਸ ਕਿਤਿਆਂ ਕਰਮ ਭੂਮੀ ਮੇਰ ਕੀਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕੀਤੇ ਕਿਤੇ ਮੰਡਲ ਦੇਸ ਕਿਤੇ ਸਿਧ ਬੁੱਧ ਨਾਥ ਕੀਤੇ ਕਿਤੇ ਦੇਵੀ ਵਿਹੇਸਾ ਇਤੇ ਦੇਵਦਾਨੁ ਮਨ ਕੇਤੇ ਕੀਤੇ ਕੀਤੇ ਰਤਨ ਸਮੁੰਦ ਕੀਤੀਆਂ ਖਾਣਿ ਕੀਤੀਆਂ ਬਾਣੀ ਕੀਤੇ ਪਾਤ ਨਿਰੰਦ ਕੀਤੀਆਂ ਸੁਰਤੀ ਸੇਵ ਕੀਤੇ ਨਾਨਕ ਅੰਤ ਨਾਨਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਥੈ ਨਾਦ ਬਨੋਦ ਕੁਗਨ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਤੈ ਘਾਰਤ ਕੜਿਏ ਬਹੁਤਿ ਅਨੂਭ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ ਜਿਕੋ ਕਹੈ ਪਿਛੇ ਪਛਤਾਏ ਤਿਤੈ ਘੜਿਐ ਸੁਰਤ ਮਤ ਮਨਬਦ ਤਿਤੈ ਘੜਿਐ ਸੁਰਾਂ ਸਿਧਾਂ ਕੀ ਸੁਧਾ ਕਰਮਖਾਂਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਤ ਮਹਾਬਲ ਸੂਰ ਜਿਨ ਮਹਾਰਾਮ ਰਹਾ ਭਰਪੂਰ ਤਿੱਥੈ ਸਿਤੋ ਸਿਤਾ ਮਹਿਮਾ ਮਾਹ ਤਾਂ ਕੇ ਰੂਪ ਨ ਕਤਨੇ ਜਾਏ ਨਾ ਵਿਮਰਨ ਠਗੇ ਜਾਹੈ ਜਿਨ ਕੈ ਰਾਮ ਵਸੈ ਮਨ ਮਾਇ ਤਿੱਥੈ ਭਗਤ ਵਸੈ ਕੇ ਲੋ ਕਰੀ ਅਨੰ ਸੁਚਾ ਮਨ ਸੋਏ ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਪੰਡ ਜੇ ਕੋ ਕਥਿ ਤਾਤ ਨ ਅੰਤ ਤਿਥੈ ਲੋਲ ਆਕਾਰ ਜਿਬ ਜਿਬ ਹੁਕਮਤ ਵੈ ਤਵ ਕਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰੂ ਜਤ ਮਹਾਰਾ ਧੀਰਜ ਸੁਨਿਆਰ ਅਹਿਰਨ ਮਤ ਵੇਧ ਹਥਿਆਰ ਪਉ ਖਲਾਗਨ ਤਪ ਤਾਓ ਭਾਂਡਾ ਭਉ ਮ੍ਰਿਤ ਟਾਰ ਕੜੀਐ ਸੰਸਾਰ ਚੀ ਨਕਸਾਨ ਜਿੰਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਜਿੰਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੁ ਮਹਤਿ ਦਿਵਸ ਰਾਤ ਨੋਈ ਦਾਈ ਦਾਇਆ ਖਿੱਲੈ ਸੰਗਲ ਜਗਤ ਚੰਗਿਆਈਆਂ ਵਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੀ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇਮ ਖੁਜਲੇ ਕੀਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇਮ ਖੁਜਲੇ ਕਿਤੀ ਛੁਟੀ ਨਾਲੋ